ਇਹ ਨੇ ਭੈਣ ਦਿਲਰੋਜ਼ ਕੌਰ। ਇਹਨਾਂ ਦੀ ਕਹਾਣੀ ਅੱਜ ਤੁਹਾਨੂੰ ਸੁਣਾਵਾਂਗੇ ਤੇ ਤੁਸੀਂ ਵੀ ਇਸ ਕਹਾਣੀ ਨੂੰ ਸੁਣ ਕੇ ਔਰਤਾਂ ਪ੍ਰਤੀ ਤੁਹਾਡਾ ਜਿਹੜਾ ਨਜ਼ਰੀਆ ਉਹ ਬਦਲ ਜਾਵੇਗਾ। ਅਕਸਰ ਹੀ ਲੋਕਾਂ ਦਾ ਕਹਿਣਾ ਹੈ ਕਿ ਔਰਤਾਂ ਨੂੰ ਪੈਸਾ ਬਹੁਤ ਪਿਆਰਾ ਹੁੰਦਾ ਹੈ, ਜਾਇਦਾਦ ਬਹੁਤ ਪਿਆਰੀ ਹੁੰਦੀ ਹੈ, ਪਰ ਇਸ ਭੈਣ ਦੀ ਕਹਾਣੀ ਤੁਹਾਨੂੰ ਇਹ ਨਜ਼ਰੀਆ ਬਦਲਣ ਲਈ ਮਜਬੂਰ ਕਰ ਦੇਵੇਗੀ। ਇਸ ਭੈਣ ਦਾ ਵਿਆਹ ਜਦੋਂ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਹ ਭੈਣ ਦਾ ਘਰ ਵਾਲਾ ਇਹਨਾਂ ਨੂੰ ਕਹਿੰਦਾ ਹੈ ਕਿ ਮੈਂ ਆਪਣੇ ਪਰਿਵਾਰ ਦੀ, ਆਪਣੇ ਭਰਾ ਦੀ ਜਾਇਦਾਦ ਵਿੱਚੋਂ ਬਿਲਕੁਲ ਵੀ ਕੋਈ ਵੀ ਹਿੱਸਾ ਨਹੀਂ ਲਊਂਗਾ। ਜੇਕਰ ਤੂੰ ਇਹ ਕਹੇਂਗੀ ਕਿ ਮੈਂ ਜਾਇਦਾਦ ਲਈ ਮੇਰੇ ਨਾਲ ਕਲੇਸ਼ ਪਾਵੇਂਗੀ ਤਾਂ ਤੈਨੂੰ ਮੈਨੂੰ ਜਾਂ ਜਾਇਦਾਦ ਨੂੰ ਚੁਣਨਾ ਹੋਵੇਗਾ। ਇਹ ਭੈਣ ਕਹਿੰਦੀ ਹੈ ਕਿ ਮੈਂ ਜਾਇਦਾਦ ਨਹੀਂ ਚੁਣੂੰਗੀ, ਮੈਂ ਤੈਨੂੰ ਚੁਣੂੰਗੀ। ਤੇ ਇਸ ਭੈਣ ਦਾ ਘਰ ਵਾਲਾ ਬਾਹਰ ਕੰਮ ਕਰਨ ਚਲਾ ਜਾਂਦਾ। ਫਿਰ ਇਹ ਭੈਣ ਆਪਣੇ ਘਰ ਵਾਲੇ ਦੀ ਕਮਾਈ ਨੂੰ ਬੜੇ ਸੁਚੱਜੇ ਢੰਗ ਨਾਲ ਇਕੱਲੀ ਰਹਿ ਕੇ ਇਸ ਤਰੀਕੇ ਨਾਲ ਵਰਤਦੀ ਹੈ ਕਿ ਅੱਜ ਉਹੀ ਜਾਇਦਾਦ, ਅੱਜ ਉਹੀ ਪੈਸਾ ਇਸ ਭੈਣ ਦੇ ਪੈਰਾਂ ਦੇ ਵਿੱਚ ਘੁੰਮਦਾ ਫਿਰਦਾ। ਜਿ ਕਿੱਥੇ ਇਸ ਨੇ ਲੈਣਾ ਸੀ, ਹੁਣ ਅੱਜ ਇਹ ਦੇਣ ਵਾਲੀ ਬਣ ਗਈ ਹੈ। ਸੁਣਾਉਣੇ ਆ ਪੂਰੀ ਕਹਾਣੀ, ਕਿਵੇਂ ਦਾ ਇਹਦਾ ਸੰਘਰਸ਼ ਰਿਹਾ, ਕਿਵੇਂ ਇਹਨੇ ਆਪਦੇ ਘਰ ਵਾਲੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ। ਤੁਹਾਨੂੰ ਪੂਰੀ ਕਹਾਣੀ ਸੁਣਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਵੀਡੀਓ, ਇਹੋ ਜਿਹੀਆਂ ਕਹਾਣੀਆਂ ਹਮੇਸ਼ਾ ਤੋਂ ਮਿਲਦੀਆਂ ਰਹਿਣ। ਵੀਡੀਓ ਨੂੰ ਲਾਈਕ ਵੀ ਕਰਿਓ ਤੇ ਕਮੈਂਟ ਵੀ ਕਰਿਓ, ਸ਼ੇਅਰ ਕਰ ਸਕਦੇ ਹੋ ਤਾਂ ਸ਼ੇਅਰ ਵੀ ਜ਼ਰੂਰ ਕਰਿਓ। ਸੁਣਾਉਂਦੇ ਹਾਂ ਪੂਰੀ ਕਹਾਣੀ। ਸਵਾਗਤ ਹੈ ਭੈਣ ਜੀ। ਇਹ ਜਦੋਂ ਕੁੜੀ ਨੂੰ ਇਹ ਕਿਹਾ ਜਾਂਦਾ ਵੀ ਆਪਾਂ, ਉਹਦਾ ਪਤੀ ਇਹ ਕਵੇ ਵੀ ਆਪਾਂ ਮੇਰੇ ਭਰਾ ਤੋਂ ਹਿੱਸਾ ਨਹੀਂ ਲੈਣਾ, ਮੇਰੇ ਪਰਿਵਾਰ ਤੋਂ ਹਿੱਸਾ ਨਹੀਂ ਲੈਣਾ, ਤਾਂ ਮੈਨੂੰ ਲੱਗਦਾ ਕੁੜੀਆਂ ਤਾਂ ਜ਼ਿਆਦਾਤਰ ਇਹ ਹੁੰਦੀਆਂ ਵੀ ਕਹਿ ਦਿੰਦੀਆਂ ਵੀ ਆਪਣਾ ਤਾਂ ਤਲਾਕ ਹੈ।
ਥੋੜੀ ਮੁਸ਼ਕਲ ਤੇ ਮੈਨੂੰ ਵੀ ਹੋਈ, ਮੈਂ ਵੀ ਥੋੜਾ ਲੜਾਈ ਝਗੜਾ ਤੇ ਕੀਤਾ ਹੀ ਸੀਗਾ ਕਿ ਨਹੀਂ ਬਣਦਾ ਹੱਕ ਤੇ ਲੈਣਾ ਚਾਹੀਦਾ ਵਾ, ਮੈਨੂੰ ਨਹੀਂ ਪਤਾ, ਥੋੜਾ ਝਗੜਾ ਤੇ ਕੀਤਾ ਸੀਗਾ।
ਹੂੰ ਹੂੰ
ਫਿਰ ਲਾਸਟ ਦੀ ਬਾਕੀ ਉਹਨਾਂ ਮੈਨੂੰ ਕਿਹਾ ਕਿ ਠੀਕ ਆ, ਜਾਂ ਤੇ ਤੂੰ ਹਿੱਸਾ ਰੱਖ ਲੈ ਜਾਂ ਮੈਨੂੰ ਰੱਖ ਲੈ। ਫਿਰ ਮੈਨੂੰ ਲੱਗਿਆ ਕਿ ਮੈਨੂੰ ਮੇਰੇ ਹਸਬੈਂਡ ਨੂੰ ਚੁਣਨਾ ਹੀ ਸਹੀ ਲੱਗਿਆ ਕਿ ਕਿਉਂਕਿ ਜੇ ਕਮਾਉਣ ਵਾਲਾ ਸਹੀ ਸਲਾਮਤ ਆ ਸਾਡੇ ਨਾਲ, ਸਾਡਾ ਲਾਈਫ ਪਾਰਟਨਰ ਰਜ਼ਾਮੰਦ ਆ, ਤੇ ਲਾਜ਼ਮੀ ਜਿਹੀ ਗੱਲ ਹੈ ਕਿ ਜਾਇਦਾਦ ਤਾਂ ਪੈਸੇ ਦਾ ਕੋਈ ਮੁੱਲ ਨਹੀਂ ਹੁੰਦਾ।
ਹੂੰ
ਕਮਾਉਣ ਵਾਲਾ ਸਹੀ ਸਲਾਮਤ ਹੋਵੇ, ਸਾਡੇ ਜੀਵਨ ਸਾਥੀ ਠੀਕ ਆ, ਦੋਵਾਂ ਦੀ ਰਜ਼ਾਮੰਦੀ ਆ, ਤੇ ਲਾਜ਼ਮੀ ਜਿਹੀ ਗੱਲ ਹੈ ਘਰ ਪਰਿਵਾਰ ਤੇ ਆਪਾਂ ਬਣਾ ਹੀ ਲੈਂਦੇ ਆ।
ਹੂੰ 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 ਰਜ਼ਾਮੰਦੀ ਦੇ ਨਾਲ ਦੇਖੋ ਕਿੰਨਾ ਸੋਹਣਾ ਬਣਿਆ ਵੀ ਤੁਸੀਂ ਅੱਜ ਆਪਦੀ ਆਪਦੀ ਇੱਕ ਜਾਇਦਾਦ ਦੇ ਮਾਲਕ ਹੋ।
ਹਾਂਜੀ, ਇਹ ਤੇ ਹੈ।
ਹੂੰ
ਫਿਰ ਇੱਕ ਨਾ ਇੱਕ ਤੇ ਹੋ ਜਾਂਦਾ ਨਾ ਕਿ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ, ਉਹ ਇੱਕ ਗੱਲ ਜਿਹੜੀ ਆ ਬੜੀ ਅਲੱਗ ਹੋ ਜਾਂਦੀ ਕਿ ਸਾਰੀ ਉਮਰ ਆਪਾਂ ਦੇਣਦਾਰ ਹੋ ਜਾਂਦੇ, ਚਾਹੇ ਸਹੁਰੇ ਪਰਿਵਾਰ ਦੇ ਜਾਂ ਫਿਰ ਕਹਿ ਸਕਦੇ ਹਾਂ ਕਿ ਸਾਰੇ ਰਿਸ਼ਤੇਦਾਰ ਭਾਈਚਾਰੇ ਦੇ।
ਹੂੰ ਹੂੰ ਹੂੰ
ਏਦਾਂ ਆਪਾਂ ਕਿਸੇ ਦੇ ਦੇਣਦਾਰ ਨਹੀਂ ਹੈਗੇ।
ਹੁਣ ਤੁਸੀਂ ਇਹ ਕਹਿ ਸਕਦੇ ਹੋ ਵੀ ਮੇਰਾ ਜੋ ਕੁਛ ਹੈ ਵੀ ਮੈਂ ਆਪਦੀ ਮਿਹਨਤ ਦਾ।
ਬਿਲਕੁਲ, ਹਾਂਜੀ, ਮੈਂ ਕਹਿ ਸਕਦੀ ਹਾਂ ਨਾ ਕਿ ਮੇਰਾ ਪੂਰਾ ਹੱਕ ਆ ਕਿ ਮੇਰੇ ਭਾਈ ਮੈਂ ਆਪਣੇ ਹੱਥਾਂ ਨਾਲ ਬਣਾਇਆ ਹੋਇਆ।
ਹੂੰ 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 ਜਦੋਂ ਅ, ਤੁਹਾਡੇ ਹਸਬੈਂਡ ਕੀ ਕੰਮ ਕਰਦੇ? ਆਪਾਂ ਪਹਿਲਾਂ ਸ਼ੁਰੂ ਤੋਂ ਸਾਰੇ ਦਰਸ਼ਕਾਂ ਦੇ ਨਾਲ ਕਹਾਣੀ ਸ਼ੁਰੂ ਤੋਂ ਚਲਾਵਾਂਗੇ।
ਮੇਰੇ ਹਸਬੈਂਡ ਕ੍ਰੇਨ ਆਪਰੇਟਰ ਆ ਜੀ, ਤੇ ਸਾਡੀ ਮੈਰਿਜ ਦੋ ਹਜ਼ਾਰ ਬਾਰਾਂ ਚ ਹੋਈ ਸੀਗੀ।
ਹੂੰ
ਦੋ ਹਜ਼ਾਰ ਬਾਰਾਂ ਦੇ ਵਿੱਚ ਮੈਰਿਜ ਹੋਣ ਦੇ ਬਾਅਦ ਸਾਡੀ ਨਾ ਸ਼ੁਰੂਆਤੀ ਤੌਰ ਤੇ ਹੀ ਸਹੁਰਾ ਫੈਮਿਲੀ ਦੇ ਨਾਲ ਥੋੜਾ ਖਟਪਟੀ ਪੈ ਗਈ ਸੀਗੀ, ਜਿੱਦਾਂ ਕਹਿ ਸਕਦੇ ਹਾਂ ਕਿ ਕੁਝ ਮਿਸ ਅੰਡਰਸਟੈਂਡਿੰਗ ਸੀਗੀਆਂ, ਕੁਝ ਸਾਡੇ ਵਿਚਾਰ ਨਹੀਂ ਆਪਸ ਵਿੱਚ ਮੇਲ ਨਹੀਂ ਖਾ ਰਹੇ ਸੀਗੇ, ਇਸ ਕਰਕੇ ਅਣਬਣ ਜੀ ਬਣਦੀ ਰਹੀ।
ਹੂੰ ਹੂੰ
ਫਿਰ ਮੈਂ ਦੋ ਸਾਲ ਤੱਕ ਮੇਰੇ ਹਸਬੈਂਡ ਦੇ ਨਾਲ ਹੀ ਗੁਜਰਾਤ ਦੇ ਵਿੱਚ ਰਹੀ, ਜਿੱਥੇ ਉਹ ਜੌਬ ਕਰਦੇ ਆ।
ਹੂੰ
ਉਸ ਤੋਂ ਬਾਅਦ ਵਿੱਚ ਫਿਰ ਜਦੋਂ ਬੇਟੀ ਹੋ ਗਈ, ਫਿਰ ਮੈਂ ਸੋਚਿਆ ਕਿ ਬੇਟੀ ਨੇ ਹੁਣ ਸਕੂਲ ਵੀ ਜਾਣਾ ਮੁਸ਼ਕਲ ਹੋ ਜਾਣੀ ਆ, ਘਰੇ ਰਹਿਣਾ ਪੈਣਾ।
ਹੂੰ ਹੂੰ
ਫਿਰ ਉਹੀ ਸਾਡੇ ਮਤਭੇਦ ਜਿਹੜੇ ਪਹਿਲਾਂ ਸੀਗੇ ਉਹ ਨਹੀਂ, ਵਿਚਾਰ ਹੀ ਨਹੀਂ ਆਪਸ ਵਿੱਚ ਮਿਲੇ।
ਹੂੰ ਹੂੰ
ਹਸਬੈਂਡ ਪੀਸੀ ਜਾ ਰਹੇ ਸੀਗੇ ਆਪਣੇ ਪੇਰੈਂਟਸ ਤੇ ਮੇਰੇ ਵਿੱਚ।
ਹੂੰ
ਫਿਰ ਚਲੋ ਆਖਰ ਦੀ ਬਾਕੀ ਵੰਡ ਵੰਡਾਈਆਂ ਸਾਰੇ ਘਰਾਂ ਦੇ ਵਿੱਚ ਹੁੰਦੀਆਂ, ਸਾਡੇ ਘਰੇ ਵਿੱਚ ਵੀ ਕਹਿੰਦੇ ਕਿ ਵੰਡ ਵੰਡਾਈ ਜੀ ਕਰ ਦਿੰਦੇ ਆ, ਅਲੱਗ ਕਰ ਦਿੰਦੇ ਆ ਸਭ ਕੁਝ।
ਹੂੰ ਹੂੰ
ਮੇਰੇ ਹਸਬੈਂਡ ਕਹਿਣ ਲੱਗੇ ਕਿ ਮੈਂ ਘਰ ਤੋਂ ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਵੰਡ ਵੰਡਾਈ ਨਹੀਂ ਕਰਨੀ, ਮੈਨੂੰ ਨਹੀਂ ਚਾਹੀਦਾ।
ਹੂੰ
ਮੈਂ ਕਿਹਾ, ਪਹਿਲਾਂ ਤੇ ਥੋੜਾ ਸਾਡਾ ਲੜਾਈ ਝਗੜਾ ਹੋਇਆ, ਫਿਰ ਬਾਅਦ ਵਿੱਚ ਮੈਂ ਸਹਿਮਤ ਹੋ ਗਈ। ਮੈਂ ਕਿਹਾ ਕਿ ਠੀਕ ਹੈ। ਮੈਨੂੰ ਕਹਿੰਦੇ ਜਦੋਂ ਉਹਨਾਂ ਇਹ ਕਹਿ ਦਿੱਤਾ ਕਿ ਜਾਂ ਤੇ ਤੂੰ ਜਾਇਦਾਦ ਚੁਣ ਲਾ ਜਾਂ ਮੈਨੂੰ ਚੁਣ ਲਾ, ਮੈਂ ਫਿਰ ਸੋਚਿਆ, ਮੈਂ ਕਿਹਾ ਕਿ ਮੈਨੂੰ ਤੁਸੀਂ ਚਾਹੀਦੇ ਆ, ਮੈਨੂੰ ਜਾਇਦਾਦਾਂ ਜਾਂ ਪੈਸੇ ਨਾਲ ਕੋਈ ਮੋਹ ਨਹੀਂ ਹੈਗਾ।
ਹੂੰ। ਇਹ ਵੀ ਇੱਕ ਵੱਡਾ ਦਿਲ ਹੁੰਦਾ ਕੁੜੀ ਦਾ, ਵ- ਵੱਡਾ ਦਿਲ ਕਰਨ ਵਾਲੀ ਕੁੜੀ ਮੰਨਦਾ ਮੈਂ ਤੁਹਾਨੂੰ ਕਿ ਅ, ਕਹਵੇ ਵੀ, ਕਿਉਂਕਿ ਅ, ਅੱਜ ਕੱਲ੍ਹ ਤਾਂ ਦੇਖਦੇ ਹਾਂ ਦੁਨੀਆ ਪੈਸੇ ਪਿੱਛੇ, ਜਾਇਦਾਦਾਂ ਪਿੱਛੇ ਭੱਜਦੀ ਹੈ, ਤੇ ਤੁਸੀਂ ਅ, ਇਹ ਕਹਿਤਾ ਵੀ ਮੈਂ ਤੈਨੂੰ ਚੁਣਦੀ ਹਾਂ, ਪੈਸਾ ਨਹੀਂ, ਜਾਇਦਾਦ ਨਹੀਂ।
ਹਾਂਜੀ, ਪੈਸਾ ਤੇ ਹੱਥਾਂ ਦੀ ਮੈਲ ਆ। ਮੇਰੇ ਪੇਰੈਂਟਸ ਕਹਿੰਦੇ ਹੁੰਦੇ ਆ, ਮੇਰੇ ਫਾਦਰ ਸਾਹਿਬ ਹਮੇਸ਼ਾ ਕਹਿੰਦੇ ਹੁੰਦੇ ਕਿ ਪੈਸਾ ਜਿਹੜਾ ਹੱਥਾਂ ਦੀ ਮੈਲ ਆ।
ਹੂੰ
ਜੇਕਰ ਆਪਾਂ ਪੈਸਾ ਮੰਨ ਲਓ ਕਮਾ ਕੇ ਕਾਫੀ ਜ਼ਿਆਦਾ ਰੱਖ ਛੱਡਦੇ ਆ, ਜੇਕਰ ਸਾਡਾ ਸਾਨੂੰ ਪਿਆਰ ਕਰਨ ਵਾਲਾ ਕੋਈ ਨਹੀਂ ਆ ਜਾਂ ਸਾਡਾ ਕੋਈ ਭਾਈਚਾਰਾ ਕੋਈ ਨਹੀਂ ਆ ਨਾ, ਤੇ ਅੰਦਰ ਮਰੇ ਵੀ ਪਏ ਰਵਾਂਗੇ ਨਾ, ਸਾਨੂੰ ਕਿਸੇ ਨੇ ਨਹੀਂ ਦੇਖਣਾ।
ਹੂੰ ਹੂੰ ਹੂੰ
ਉਹੀ ਜੇਕਰ ਆਪਾਂ ਸਾਡੇ ਤੇ ਕੋਈ ਵੀ ਦਿੱਕਤ ਆ ਜਾਂਦੀ, ਥੋੜੀ ਜਿਹੀ ਪ੍ਰੋਬਲਮ ਸਾਨੂੰ ਆਉਂਦੀ, ਮੰਨ ਲਓ ਕੋਈ ਬੁਖਾਰ ਹੋ ਗਿਆ, ਨਾਰਮਲੀ ਚੀਜ਼ਾਂ ਹੀ ਆ ਗਈਆਂ, ਤੇ ਜੇਕਰ ਸਾਨੂੰ ਪਿਆਰ ਕਰਨ ਵਾਲੇ ਸਾਡੇ ਨਾਲ ਆ ਨਾ, ਸਾਡਾ ਭਾਈਚਾਰਾ ਸਾਡੇ ਨਾਲ ਆ, ਤੇ ਪੈਸੇ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਲੱਗ ਜਾਣੇ ਆ, ਉਹ ਬਚਾ ਲੈਣਗੇ ਸਾਨੂੰ, ਕੁਝ ਹੋਣ ਨਹੀਂ ਦੇਣਗੇ।
ਹੂੰ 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 ਹੂੰ
ਇਸ ਕਰਕੇ ਮੈਂ ਪੈਸੇ ਨੂੰ ਨਹੀਂ, ਪਹਿਲਾਂ ਰਿਸ਼ਤਿਆਂ ਨੂੰ ਚੁਣਦੀ ਹਾਂ।
ਹੂੰ ਹੂੰ ਅ, ਬ- ਬਹੁਤ ਵੱਡਾ ਮੈਸੇਜ ਹੈ ਇਹ ਕਿ ਪੈਸੇ ਨੂੰ ਨਹੀਂ, ਰਿਸ਼ਤਿਆਂ ਨੂੰ ਚੁਣੋ। ਅ, ਤੇ ਫਿਰ ਜਦੋਂ ਅ, ਤੁਹਾਡੇ ਹਸਬੈਂਡ ਗੁਜਰਾਤ ਚ ਇੰਨੀ ਦੂਰ ਹੈ, ਤੁਸੀਂ ਫਿਰ ਇੱਥੇ ਪ- ਇੱਥੇ ਵਾਪਸ ਆਉਣੇ ਹੋ, ਅ, ਕਿ ਕੱਲੀ ਔਰਤ ਦੀ ਜ਼ਿੰਦਗੀ ਕਿੰਨੀ ਕੁ ਸੰਘਰਸ਼ਸ਼ੀਲ ਰਹੀ?
ਹਾਂਜੀ,
ਕਿਵੇਂ ਤੁਹਾਨੂੰ ਲੱਗਿਆ ਵੀ ਮੈਂ ਅ, ਅ, ਇਸ ਤਰੀਕੇ ਦੇ ਨਾਲ ਹੁਣ ਮੈਂ ਪਰਿਵਾਰ ਨੂੰ ਪਾਲੂੰਗੀ, ਮੇਰੇ ਪਤੀ ਤਾਂ ਚਲੋ ਦੂਰ ਹੈ, ਮੈਂ ਸਾਰਾ ਕੁਝ ਬਣਾਉਂਗੀ?
ਸ਼ੁਰੂਆਤੀ ਤੌਰ ਤੇ ਤੇ ਬਹੁਤ ਜ਼ਿਆਦਾ ਦਿੱਕਤ ਹੋਈ, ਕਿਉਂਕਿ ਇੱਕ ਮੈਂ ਪੂਰੀ ਫੈਮਿਲੀ ਦੇ ਵਿੱਚੋਂ ਗਈ ਸੀਗੀ, ਆਪਾਂ ਪੰਜ ਭੈਣ ਭਰਾ ਸੀਗੇ ਮਾਇਕੇ ਦੇ ਵਿੱਚ, ਪੂਰੇ ਪਰਿਵਾਰ ਦੇ ਵਿੱਚੋਂ ਭਰੇ ਦੇ ਵਿੱਚੋਂ ਗਈ ਸੀਗੀ, ਤੇ ਮੈਨੂੰ ਇਕੱਲੀ ਰਹਿਣ ਦੀ ਆਦਤ ਹੀ ਨਹੀਂ ਸੀਗੀ।
ਹੂੰ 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 ਹੂੰ
ਰਾਤ ਸਾਰੀ ਸਾਰੀ ਰਾਤ ਬੱਚਿਆਂ ਨੇ ਸੋ ਜਾਣਾ, ਮੈਨੂੰ ਨੀਂਦ ਹੀ ਨਾ ਆਉਣੀ, ਡਰ ਲੱਗਦਾ ਰਹਿਣਾ ਕਿ ਹਾਏ ਕੋਈ ਚੋਰ ਨਾ ਆ ਜਾਵੇ, ਕਿਉਂਕਿ ਅੱਜ ਕੱਲ ਨਸ਼ਾ ਬਹੁਤ ਜ਼ਿਆਦਾ Punjab ਦੇ ਵਿੱਚ ਵੱਧ ਗਿਆ।
ਹੂੰ
ਜਦੋਂ ਨਸ਼ੇ ਪੂਰੇ ਨਹੀਂ ਹੁੰਦੇ, ਚੋਰੀਆਂ ਵੱਲ ਤੁਰ ਪੈਂਦੇ ਆ। ਤੇ ਸਾਡੇ ਪਿੰਡ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਚੋਰੀਆਂ ਚਕਾਰੀਆਂ ਵਾਲਾ ਮਾਹੌਲ ਰਹਿੰਦਾ ਸੀ। ਮੈਨੂੰ ਸਾਰੀ ਸਾਰੀ ਰਾਤ ਨੀਂਦ ਨਾ ਆਉਣੀ। ਫਿਰ ਚਲੋ ਇਹ ਕਿ ਮੇਰੇ ਪਿੰਡ ਦੇ ਵਿੱਚ ਮੇਰੇ ਮਾਸੀ ਜੀ ਸੀਗੇ, ਪਹਿਲਾਂ ਤੇ ਮੈਂ ਥੋੜੀ ਦੇਰ ਉਹਨਾਂ ਦੇ ਬੇਟੇ ਨੂੰ ਕੋਲ ਸਵਾਲਦੀ ਰਹੀ, ਫਿਰ ਬਾਅਦ ਵਿੱਚ ਚਲੋ ਉਹ ਵੀ ਫਿਰ ਕਹਿਣ ਲੱਗ ਗਿਆ ਥੋੜੀ ਦੇਰ ਤੱਕ ਕਿ ਇਹ ਤੇ ਹੁਣ ਤੈਨੂੰ ਸਾਰੀ ਉਮਰ ਇਦਾਂ ਹੀ ਕੱਟਣਾ ਪੈਣਾ ਤੇ ਮੈਂ ਕਿੰਨੀ ਦੇਰ ਤੇਰੇ ਘਰੇ ਆਉਂਗਾ।
ਹੂੰ
ਫਿਰ ਚਲੋ ਥੋੜੀ ਦੇਰ ਹੌਲੀ ਹੌਲੀ ਹੁੰਦੇ ਟਾਈਮ ਲੰਘਦੇ ਲੰਘਦੇ ਬੱਚਿਆਂ ਦੇ ਸਹਾਰੇ ਮੈਨੂੰ ਆਦਤ ਹੋ ਗਈ, ਸੌਣ ਦੀ ਤੇ ਆਦਤ ਹੋ ਗਈ।
ਹੂੰ
ਪਰ ਇਹ ਹੈ ਕਿ ਕੱਲੀ ਲੇਡੀਜ਼ ਦਾ ਰਹਿਣਾ ਬਹੁਤ ਜ਼ਿਆਦਾ ਔਖਾ ਸੀਗਾ। ਜੇ ਮੰਨ ਲਓ ਲੇਡੀਜ਼ ਘਰੋਂ ਬਾਹਰ ਜਾ ਰਹੀ ਆ, ਫਿਰ ਕਹਿਣਾ ਪਿੰਡਾਂ ਦੇ ਵਿੱਚ ਸਪੈਸ਼ਲੀ ਬੀਬੀਆਂ ਨੇ ਕਹਿਣਾ ਸੂਟ ਪਾ ਕੇ ਚੱਲ ਗਈ ਆ, ਘਰ ਵਾਲਾ ਬਾਹਰ ਆ, ਪੈਸੇ ਪਾਉਣ ਡਿਆ, ਪਰਸ ਪਾ ਕੇ ਤੁਰ ਪਈ, ਪਤਾ ਨਹੀਂ ਕਿੱਥੇ ਚੱਲੀ।
ਹੂੰ
ਜੇਕਰ ਆਪਾਂ ਘਰ ਦੇ ਅੰਦਰੇ ਵੜੇ ਰਹਿੰਦੇ ਆ, ਫਿਰ ਕਹਿਣਾ ਅੰਦਰੇ ਵੜੀ ਰਹਿੰਦੀ, ਪਤਾ ਨਹੀਂ ਕੀ ਕਰਦੀ ਹੋਊਗੀ, ਖਰੇ ਕਿਹਦੇ ਨਾਲ।
ਹੂੰ
ਆਪਣੇ ਹੀ ਚਾਹੇ ਭੈਣ ਭਰਾ ਦਾ ਕਿਸੇ ਦਾ ਫੋਨ ਆਉਂਦਾ, ਕਿਸੇ ਰਿਸ਼ਤੇਦਾਰ ਦਾ ਜਾਂ ਹਸਬੈਂਡ ਦਾ ਹੀ ਬਾਰ-ਬਾਰ ਆਉਂਦਾ, ਕਹਿਣਾ ਫੋਨ ਤੇ ਲੱਗੀ ਰਹਿੰਦੀ। ਮਤਲਬ ਬਹੁਤ ਜ਼ਿਆਦਾ ਫਿਰ ਅਨਨੋਨ ਮੰਨ ਲਓ ਜੈਂਟਸ ਪਰਸਨ ਹੈ ਤੇ ਲੇਡੀਜ਼ ਦਾ ਪੱਖ ਰਹਿ ਗਿਆ।
ਹੂੰ
ਜਿਹੜੇ ਜੈਂਟਸ ਆ, ਮੇਲ ਪਰਸਨਸ ਆ, ਉਹਨਾਂ ਹਰ ਕਿਸੇ ਨੇ ਗਲਤ ਨਿਗਾਹ ਨਾਲ ਦੇਖਣਾ, ਇਹਦਾ ਘਰ ਵਾਲਾ ਇੱਥੇ ਨਹੀਂ ਆ, ਤੇ ਕੱਲੀ ਕਿੱਦਾਂ, ਜੇ ਉਹ ਮਤਲਬ ਕਿ ਬਹੁਤ ਜ਼ਿਆਦਾ।
ਹੂੰ
ਫਿਰ ਜੇਕਰ ਬਾਹਰ ਕੋਈ ਕੰਮਕਾਰ ਕਰਨਾ, ਪ੍ਰੈਗਨੈਂਸੀ ਦੌਰਾਨ ਵੀ ਮੈਨੂੰ ਜਿਹੜਾ ਵਾ ਮੇਰਾ ਬੇਟਾ ਹੋਣ ਵਾਲਾ ਸੀਗਾ, ਸਾਰੇ ਕੰਮ ਆਪ ਹੀ ਕਰਨੇ ਪੈਂਦੇ ਸੀਗੇ ਕਿ ਰਾਸ਼ਨ ਲਿਆਉਣ ਤੋਂ ਲੱਗ ਕੇ ਆਪਣੇ ਟ੍ਰੀਟਮੈਂਟ ਤੱਕ ਸਾਰੇ ਖਰਚੇ ਆਪ ਹੀ ਕਰਨੇ ਪੈਂਦੇ ਸੀ। ਇੱਥੋਂ ਤੱਕ ਕਿ ਡਿਲੀਵਰੀ ਟਾਈਮ ਵੀ ਮੈਂ ਡਿਲੀਵਰੀ ਵਾਲੇ ਦਿਨ ਤੱਕ ਮੇਰੇ ਹਸਬੈਂਡ ਨੂੰ ਨਹੀਂ ਸੀਗਾ ਦੱਸਿਆ ਕਿ ਮੇਰੀ ਅੱਜ ਡਿਲੀਵਰੀ ਹੋਣੀ ਹੈ।
ਹੂੰ
ਆਪਰੇਸ਼ਨ ਹੋਣ ਦੇ ਬਾਅਦ ਵਿੱਚ ਮੇਰੀ ਮੰਮੀ ਹੁਣਾਂ ਨੇ ਫੋਨ ਕੀਤਾ ਕਿ ਬੇਟਾ ਹੋਇਆ।
ਹੂੰ ਇੰਨਾ ਮਜ਼ਬੂਤ ਇਰਾਦਾ ਕਿਵੇਂ ਲਿਆਏ ਤੁਸੀਂ ਵੀ ਆਪਦੇ, ਕਿਉਂਕਿ ਔਰਤ ਨੂੰ ਇਹ ਹੁੰਦਾ ਵੀ ਮੈਂ ਕਿਸੇ ਦੁਨੀਆ ਨੇ ਸਾਰੀ ਦੁਨੀਆ ਨੂੰ ਦੱਸ ਨਹੀਂ ਦੱਸੂਗੀ, ਘਰ ਵਾਲੇ ਨੂੰ ਸਾਰਾ ਕੁਝ ਦੱਸੂਗੀ। ਉਹ ਇਹ ਕਿਵੇਂ ਇੱਦਾਂ ਮਜ਼ਬੂਤ ਇਰਾਦਾ ਕਿਵੇਂ ਲਿਆਂਦਾ ਵੀ ਮੈਂ ਘਰ ਵਾਲੇ ਨੂੰ ਵੀ ਨਹੀਂ ਦੱਸੂਗੀ ਵੀ ਭਾਈ ਡਿਲੀਵਰੀ ਹੋਣ ਵਾਲੀ ਹੈ? ਕਿਉਂਕਿ ਉਦੋਂ ਤਾਂ ਪੇਨ ਬਹੁਤ ਹੁੰਦੀ ਹੈ ਤੇ ਬੰਦੇ ਨੂੰ ਹੁੰਦਾ ਵੀ ਮੇਰੀ ਕੋਈ ਗੱਲ ਤਾਂ ਸੁਣੇ।
ਮੇਰੇ ਹਸਬੈਂਡ ਦੀ ਨਾ ਇੱਕ ਹਾਰਟ ਬੀਟ ਬਹੁਤ ਜ਼ਿਆਦਾ ਫਾਸਟ ਆ, ਇੱਕ ਉਹਨਾਂ ਦਾ ਬੀਪੀ ਬਹੁਤ ਜ਼ਿਆਦਾ ਵੱਧਦਾ।
ਅੱਛਾ।
ਤੇ ਮੈਨੂੰ ਇਹ ਸੀਗਾ ਕਿ ਦੂਰ ਬੈਠੇ ਆ, ਘਰ ਤੇ ਏਡੀ ਦੂਰੋਂ ਕੁਝ ਸਕਦੇ ਨਹੀਂ ਆ, ਤੇ ਵੈਸੇ ਵੀ ਟ੍ਰੀਟਮੈਂਟ ਤੇ ਜਿਹੜਾ ਵਾ ਉਹ ਡਾਕਟਰ ਨਰਸਾਂ ਨੇ ਹੀ ਕਰਨਾ ਵਾ, ਇੰਨੀ ਦੂਰੋਂ ਆ ਕੇ ਨਾ ਮੈਨੂੰ ਲੈ ਤੇ ਜਾਣਾ ਨਹੀਂ ਆ, ਤੇ ਜੇ ਮੈਂ ਦੱਸੂੰਗੀ ਫਿਰ ਟੈਨਸ਼ਨ ਜ਼ਿਆਦਾ ਲੈਣਗੇ।
ਹੂੰ ਹੂੰ ਹੂੰ
ਮੇਰੇ ਕੋਲ ਇੱਥੇ ਬੜੇ ਜਾਣੇ ਆ, ਮੇਰੇ ਪੇਰੈਂਟਸ ਆ, ਮੇਰੇ ਭੈਣ ਭਰਾ ਆ ਮੈਨੂੰ ਸੰਭਾਲਣ ਲਈ, ਪਰ ਉਹਨਾਂ ਕੋਲ ਉੱਥੇ ਉਹਨਾਂ ਨੂੰ ਸੰਭਾਲਣ ਲਈ ਕੋਈ ਨਹੀਂ ਆ।
ਹੂੰ
ਜੇਕਰ ਟੈਨਸ਼ਨ ਲੈ ਕੇ ਬਿਮਾਰ ਹੋ ਗਏ ਜਾਂ ਕੋਈ ਗੱਲ ਹੋ ਗਈ ਤੇ ਫਿਰ ਉਹਨਾਂ ਨੂੰ ਸੰਭਾਲਣ ਲਈ ਕੋਈ ਨਹੀਂ ਹੋਣਾ।
ਹੂੰ
ਇਸ ਕਰਕੇ ਮੈਂ ਸੋਚਿਆ ਕਿ ਜਦੋਂ ਸਭ ਕੁਝ ਹੋ ਜਾਊਗਾ ਆਟੋਮੈਟਿਕਲੀ, ਜੇ ਮੈਨੂੰ ਕੁਝ ਹੋ ਵੀ ਜਾਂਦਾ ਡਿਲੀਵਰੀ ਦੌਰਾਨ ਫਿਰ ਵੀ ਬਾਅਦ ਵਿੱਚ ਕਾਲ ਚਲੀ ਜਾਣੀ ਆ, ਤੇ ਜੇ ਮੈਂ ਠੀਕ ਠਾਕ ਰਹੀ ਤੇ ਫਿਰ ਤੇ ਮੈਂ ਆਪੇ ਕਰਨੀ ਆ।
ਹੂੰ ਹੂੰ ਇਹ ਇੱਕ ਚਲੋ ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੇ ਸਟਰਗਲ ਦੀ।
ਇਸ ਕਰਕੇ
ਜਦੋਂ ਤੁਸੀਂ ਜਿਵੇਂ ਦੱਸਿਆ ਲੇਡੀਜ਼ ਤੇ ਜੈਂਟਸ ਹਰ ਇੱਕ ਤੁਹਾਨੂੰ ਵੀ ਅ, ਸਹੀ ਨਜ਼ਰਾਂ ਨਾਲ ਨਹੀਂ ਦੇਖਦਾ। ਇਹ ਨਹੀਂ ਦੇਖਿਆ ਲੋਕਾਂ ਨੇ ਪੋਜ਼ਿਟਿਵ ਪੱਖ ਵੀ ਇੱਕ ਔਰਤ ਇਕੱਲੀ ਰਹਿ ਕੇ ਆਪਦੇ ਘਰ ਵਾਲੇ ਦੀ ਕਮਾਈ ਨੂੰ ਸਹੀ ਥਾਂ ਲਾ ਰਹੀ ਹੈ, ਵੀ ਉਹਦੀ ਜਾਇਦਾਦ ਨੂੰ ਬਣਾ ਰਹੀ ਹੈ।
ਪੋਜ਼ਿਟਿਵ ਪੱਖ ਕੋਈ ਨਹੀਂ ਦੇਖਦਾ, ਸਿਰਫ ਨੈਗੇਟਿਵ ਦੇਖਦੇ ਆ, ਕਹਿੰਦੇ ਪਤਾ ਨਹੀਂ ਕਿੱਥੋਂ ਪੈਸਾ ਆਈ ਜਾਂਦਾ, ਕੀ ਕਰੀ ਜਾਂਦੀ ਆ।
ਹੂੰ
ਕਹਿਣ ਵਾਲੇ ਬੜਾ ਕੁਝ ਕਹੀ ਜਾਂਦੇ ਆ।
ਹੂੰ
ਸਪੈਸ਼ਲੀ ਇਹ ਜਿਹੜਾ ਨਾ ਥਿੰਕ ਹੁੰਦੀ ਆ, ਹਰ ਇੱਕ ਪਰਸਨ ਦੇ ਅਲੱਗ-ਅਲੱਗ ਨਜ਼ਰੀਆ ਹੋ ਜਾਂਦਾ।
ਹੂੰ
ਪਰਸਨ ਮੇਰੇ ਹਿਸਾਬ ਨਾਲ ਕੋਈ ਵੀ ਚੰਗਾ ਜਾਂ ਮਾੜਾ ਨਹੀਂ ਹੁੰਦਾ, ਸਿਰਫ ਸਾਨੂੰ ਸਾਡਾ ਦੇਖਣ ਦਾ ਨਜ਼ਰੀਆ ਉਹਨਾਂ ਨੂੰ ਹੁੰਦਾ ਚੰਗਾ ਜਾਂ ਮਾੜਾ, ਕਿ ਕੋਈ ਕਿਹੜੇ ਨਜ਼ਰੀਏ ਨਾਲ ਦੇਖ ਰਿਹਾ।
ਹੂੰ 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 ਹੂੰ
ਬਾਕੀ ਕੁਝ ਪਰਸਨਸ ਚੰਗੇ ਵੀ ਮਿਲੇ ਜਿਹੜੇ ਆ, ਮੰਨ ਲਓ ਜਿੱਦਾਂ ਮੈਂ ਪ੍ਰੈਗਨੈਂਟ ਸੀਗੀ ਤੇ ਜਦੋਂ ਕਿਤੇ ਮੈਂ ਬਾਈ ਚਾਂਸ ਕੋਈ ਦੁੱਧ ਲੈਣ ਜਾਣਾ ਜਾਂ ਕੋਈ ਰਾਸ਼ਨ ਲੈਣ ਜਾਣਾ, ਤੇ ਕੁਝ ਪਰਸਨਸ ਇੰਨੇ ਚੰਗੇ ਸੀਗੇ ਕਿ ਕਹਿੰਦੇ ਆਂਢ ਗੁਆਂਢ ਹੀ ਲਾ ਲਓ, ਕਿ ਉਹ ਕਹਿੰਦੇ ਹੁੰਦੇ ਸੀਗੇ ਕਿ ਨਹੀਂ, ਤੇਰੀ ਇਦਾਂ ਦੀ ਕੰਡੀਸ਼ਨ ਆ, ਤੂੰ ਨਾ ਜਾ, ਆਪਾਂ ਤੇਰੇ ਘਰੇ ਇਹ ਚੀਜ਼ ਪਹੁੰਚਦੀ ਕਰ ਦਾਂਗੇ, ਕੋਈ ਗੱਲ ਨਹੀਂ, ਪੈਸੇ ਤੇ ਤੂੰ ਆਪਣੇ ਹੀ ਖਰਚਣੇ ਆ, ਤੇ ਕੋਈ ਗੱਲ ਨਹੀਂ ਆ, ਆਪਾਂ ਇੰਨੀ ਕੁ ਤੇਰੀ ਹੈਲਪ ਕਰਾਂਗੇ।
ਹੂੰ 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 ਤੇ ਜਦੋਂ ਇਕੱਲੀ ਔਰਤ ਰਹਿੰਦੀ ਹੁੰਦੀ ਆ, ਉਦੋਂ ਫਾਇਦਾ ਚੱਕਣ ਵਾਲੇ ਵੀ ਬੜੇ ਆਉਂਦੇ ਆ।
ਬਿਲਕੁਲ।
ਇਹ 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 ਕਿਵੇਂ ਫਿਰ ਤੁਸੀਂ ਇਹਨਾਂ ਚੀਜ਼ਾਂ ਨੂੰ ਹੈਂਡਲ ਕੀਤਾ? ਤੁਹਾਨੂੰ ਪਤਾ ਲੱਗ ਜਾਂਦਾ ਸੀ ਵੀ ਆਹ ਬੰਦਾ ਫਾਇਦਾ ਚੱਕਣ ਆਇਆ?
ਪਹਿਲੀ ਗੱਲ ਤੇ ਇਹ ਕਿ ਮੇਰੇ ਹਿਸਾਬ ਨਾਲ ਪਰਮਾਤਮਾ ਨੇ ਇੱਕ ਜਿਹੜਾ ਨਾ ਲੇਡੀਜ਼ ਨੂੰ ਸਪੈਸ਼ਲ ਪਾਵਰ ਦਿੱਤੀ ਆ ਕਿ ਉਹ ਹਰ ਇੱਕ ਪਰਸਨ ਦੀ ਜਿਹੜੀ ਆ ਨਜ਼ਰ ਪਛਾਣ ਲੈਂਦੀਆਂ ਕਿ ਮੈਨੂੰ ਕਿਹੜੀ ਨਜ਼ਰ ਨਾਲ ਦੇਖ ਰਿਹਾ।
ਹੂੰ
ਚਾਹੇ ਉਹ ਅਲੱਗ ਗੱਲ ਆ ਕਿ ਉਹ ਇਗਨੋਰ ਕਰ ਦੇਵੇ, ਉਹ ਅਲੱਗ ਗੱਲ ਹੋ ਜਾਂਦੀ ਆ, ਪਰ ਉਹ ਪਹਿਲੀ ਨਜ਼ਰ ਤੋਂ ਹੀ ਪਛਾਣ ਲੈਂਦੀ ਆ ਕਿ ਮੈਨੂੰ ਕੋਈ ਕਿਸ ਨਜ਼ਰ ਨਾਲ ਦੇਖ ਰਿਹਾ।
ਹੂੰ ਹੂੰ ਹੂੰ
ਲਾਜ਼ਮੀ ਜਿਹੀ ਗੱਲ ਹੈ ਕਿ ਮੈਨੂੰ ਵੀ ਇਹ ਪਾਵਰ ਦਿੱਤੀ ਸੀਗੀ ਪਰਮਾਤਮਾ ਨੇ।
ਹੂੰ
ਦੂਜੀ ਗੱਲ ਇਹ ਕਿ ਜਿਹੜਾ ਫਿਰ ਆੜੀ ਫੜੀ ਕਰਦਾ ਤੇ ਆਪਾਂ ਤੇ ਮਾਝੇ ਵਾਲੇ ਆਂ ਜੀ, ਸਾਡੀ ਤੇ ਬੋਲੀ ਕੱਬੀ।
ਹੂੰ ਹੂੰ
ਸਾਡੇ ਤੇ ਘਰੇ ਦੋ ਵਾਰੀ ਕੋਈ ਦਰਵਾਜ਼ਾ ਖਟਕਾ ਕੇ ਆਵਾਜ਼ ਨਹੀਂ ਨਾ ਦਿੰਦਾ, ਤੇ ਤੀਜੀ ਵਾਰੀ ਆਪਾਂ ਕਹਿੰਦੇ ਜ਼ਬਾਨ ਹੈ ਨਹੀਂ ਮੂੰਹ 'ਚ, ਉੱਚੀ ਬੋਲ ਕੌਣ ਆ?
ਹੂੰ ਹੂੰ ਹੂੰ
ਬੰਦੇ ਦਾ ਤੇ ਉਹੀ ਤਰੋਹ ਨਿਕਲ ਜਾਂਦਾ ਕਿ ਕੱਲੀ ਬੈਠੀ ਆ ਇਹ ਬੀਬੀ ਬੌਂਦਲੀ ਫਿਰਦੀ ਆ, ਇਹਨੇ ਪਤਾ ਨਹੀਂ ਕੀ ਮਾਰਨਾ ਸਿਰ 'ਚ ਅੱਗੋਂ।
ਹੂੰ ਹੂੰ ਨਹੀਂ, ਕਹਿੰਦੇ ਵੀ ਮਾਝੇ ਵਾਲੀਆਂ ਤਾਂ ਅ, ਕੁੜੀਆਂ ਵੀ ਬ- ਬੜੀਆਂ ਮਜ਼ਬੂਤ ਹੁੰਦੀਆਂ।
ਇਸ ਕਰਕੇ ਬਿਲਕੁਲ ਬਿਲਕੁਲ ਜੀ, ਸਾਡੇ ਐਂ ਹੀ ਚੱਲਦਾ।
ਹੂੰ
ਮਤਲਬ ਮੇਰੀ ਆਦਤ ਆ ਕਿ ਸਾਡੇ ਮੇਰੇ ਬੱਚੇ ਵੀ ਆ, ਸਾਡਾ ਦਰਵਾਜ਼ਾ ਐਨੀ ਟਾਈਮ ਬਾਹਰ ਦਾ ਗੇਟ ਬੰਦ ਹੀ ਰਹਿੰਦਾ।
ਹੂੰ ਹੂੰ
ਜਦੋਂ ਕੋਈ ਆਊਗਾ, ਜਿੰਨੀ ਦੇਰ ਕੋਈ ਆਵਾਜ਼ ਨਹੀਂ ਦੇ ਰਿਹਾ, ਉਨੀ ਦੇਰ ਆਪਾਂ ਦਰਵਾਜ਼ਾ ਨਹੀਂ ਖੋਲਦੇ।
ਹੂੰ
ਜੇ ਸਾਨੂੰ ਲੱਗਦਾ ਕਿ ਸਾਡੀ ਜਾਣ ਪਛਾਣ ਦਾ, ਆਪਾਂ ਦਰਵਾਜ਼ਾ ਖੋਲਦੇ। ਜਿਹੜਾ ਪਰਸਨ ਸਾਨੂੰ ਲੱਗਦਾ ਕਿ ਇਹ ਐਵੇਂ ਹੀ ਆ, ਬਸ ਨਜ਼ਰ ਇਹਦੀ ਗਲਤ ਆ, ਉਹਨੂੰ ਦਰਵਾਜ਼ੇ ਦੇ ਬਾਹਰੇ ਬਾਹਰੇ ਹੀ ਰੱਖੀਦਾ, ਉਹਦੇ ਦਬਕਾ ਮਾਰ ਕੇ ਤਰੋ ਕੱਢ ਦਈਦੇ ਉਹਦੇ।
ਹੂੰ ਨਹੀਂ, ਹੋਣਾ ਵੀ ਐ ਚਾਹੀਦਾ। ਮੈਂ ਤਾਂ ਕਹਿੰਦਾ Punjab ਦੀ ਨਹੀਂ, ਪੂਰੇ ਦੇਸ਼ ਦੀ ਨਹੀਂ, ਪੂਰੀ ਦੁਨੀਆ ਦੀ ਕੁੜੀ, ਹਰ ਕੁੜੀ ਇਸੇ ਤਰੀਕੇ ਨਾਲ ਹੀ ਸੋਚੇ।
ਚਾਹੀਦਾ ਵੀ ਆ ਬਿਲਕੁਲ, ਕਿਉਂਕਿ ਮੇਰੇ ਹਿਸਾਬ ਨਾਲ ਜੇਕਰ ਆਪਾਂ ਸਰਕਾਰਾਂ ਤੋਂ, ਚਲੋ ਮੈਂ ਨਹੀਂ ਜਾਂਦੀ ਇਸ ਚੀਜ਼ ਵੱਲ, ਇਲੈਕਸ਼ਨ ਵੱਲ ਨਹੀਂ ਜਾਂਦੀ, ਬਟ ਸਰਕਾਰਾਂ ਮੇਰੇ ਹਿਸਾਬ ਨਾਲ ਇਸ ਚੀਜ਼ 'ਚ ਕੁਝ ਨਹੀਂ ਕਰ ਸਕਦੀਆਂ ਜਿੰਨੀ ਦੇਰ ਕੁੜੀਆਂ ਆਪਣੀ ਸੁਰੱਖਿਆ ਆਪ ਨਹੀਂ ਕਰ ਸਕਦੀਆਂ।
ਹੂੰ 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 ਹੂੰ
ਮੇਰੇ ਹਿਸਾਬ ਨਾਲ ਕੋਈ ਵੀ ਕੁੜੀ ਆ, ਉਹਨੂੰ ਇੰਨੀ ਕੁ ਸੈਲਫ ਡਿਪੈਂਡ ਹੋਣਾ ਚਾਹੀਦਾ ਕਿ ਕੋਈ ਉਹਦੇ ਵੱਲ ਮਾੜੀ ਨਿਗਾਹ ਨਾਲ ਤੱਕ ਰਿਹਾ ਤੇ ਉਹਦੀਆਂ ਅੱਖਾਂ ਕੱਢਣ ਦਾ ਦਮ ਰੱਖੇ।
ਹੂੰ ਹੂੰ ਅਸਲ 'ਚ ਮੈਨੂੰ ਲੱਗਦਾ ਅ, ਜਿਵੇਂ ਤੁਸੀਂ ਕਿਹਾ ਨਾ ਵੀ ਕੁੜੀਆਂ ਇਗਨੋਰ ਕਰ ਦਿੰਦੀਆਂ, ਉਹਨਾਂ ਨੂੰ ਪਤਾ ਸਾਰਾ ਕੁਝ ਹੁੰਦਾ।
ਬਾਕੀ
ਕਦੇ ਕਦੇ ਨਾ ਇਗਨੋਰੈਂਸ ਵੀ ਅ, ਅ, ਇਹ ਤੰਗ ਕਰਦੀ ਹੈ ਵੀ ਇਗਨੋਰੈਂਸ ਅਗਲੇ ਨੂੰ ਇਹ ਲੱਗਦਾ ਵੀ ਇਹਨੂੰ ਤਾਂ ਕੁਝ ਪਤਾ ਹੀ ਨਹੀਂ।
ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਕਈ ਵਾਰੀ ਆਪਾਂ ਮੰਨ ਲਓ ਚੁੱਪੀ ਰੱਖ ਲੈਂਦੇ ਆ ਨਾ ਕਿਸੇ ਵੱਲ ਦੇਖ ਕੇ, ਉਹ ਸਾਹਮਣੇ ਵਾਲੇ ਨੂੰ ਕਹਿੰਦੇ ਹੁੰਦੇ ਸਿਆਣੇ ਕਿ ਸ਼ਰਮ ਵਾਲਾ ਅੰਦਰ ਵੜਦਾ, ਬੇਸ਼ਰਮ ਕਹਿੰਦਾ ਮੈਥੋਂ ਡਰਦਾ।
ਹੂੰ ਹੂੰ ਹੂੰ
ਉਹੀ ਗੱਲ ਹੋ ਜਾਂਦੀ ਕਿਤੇ ਨਾ ਕਿਤੇ। ਜਿਹੜੇ ਮਾੜੀ ਨੀਤ ਵਾਲੇ ਪਰਸਨਸ ਹੁੰਦੇ, ਉਹਨਾਂ ਨੂੰ ਲੱਗਦਾ ਕਿ ਇਹ ਜਾਂ ਡਰ ਗਈ ਆ ਜਾਂ ਫਿਰ ਖੋਰੇ ਮੈਨੂੰ ਹਿੰਟ ਦੇ ਰਹੀ ਆ, ਇਹ ਤਾਂ ਹੀ ਚੁੱਪ ਕੀਤੀ ਆ।
ਹੂੰ
ਫਿਰ ਉਹਨਾਂ ਦੀ ਨਾ ਹਿੰਮਤ ਵੱਧ ਜਾਂਦੀ ਆ ਇਸ ਚੀਜ਼ ਨੂੰ ਲੈ ਕੇ।
ਹੂੰ
ਤੇ ਮੇਰੇ ਹਿਸਾਬ ਨਾਲ ਜਦੋਂ ਕੋਈ ਪਹਿਲੀ ਨਜ਼ਰ ਨਾਲ ਦੇਖੇ ਨਾ ਮਾੜੀ ਨਿਗਾਹ ਨਾਲ, ਉਦੋਂ ਹੀ ਉਹਦੇ ਛੱਡ ਦੋ, ਦੇਖੋ ਕੱਖ ਨਾ, ਉਹਨੂੰ ਪਤਾ ਲੱਗ ਜੇ ਕਿ ਬਾਅਦ ਵਿੱਚ ਮੈਂ ਕਿਸੇ ਕੁੜੀ ਵੱਲ ਦੇਖਣਾ ਕਿੱਦਾਂ।
ਹੂੰ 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 ਅ, ਚ- ਇਸ ਇਸ ਇੰਨੇ ਸਟਰਗਲ ਤੋਂ ਬਾਅਦ, ਇੰਨੀਆਂ ਮੁਸ਼ਕਲਾਂ ਤੋਂ ਬਾਅਦ ਫਿਰ ਇੰਸਟਾਗ੍ਰਾਮ ਤੇ ਆਉਣ ਦਾ ਕਿਵੇਂ ਸੋਚਿਆ?
ਇੰਸਟਾਗ੍ਰਾਮ ਤੇ ਇੱਕ ਤੇ ਬੱਚੇ ਸਕੂਲ ਚਲ ਜਾਂਦੇ ਸੀਗੇ ਤੇ ਮੈਂ ਇਕੱਲੀ ਰਹਿੰਦੀ ਸੀ, ਤੇ ਮੈਂ ਥੋੜੀ ਨਾ ਹੈਲਥ ਲਈ ਬਹੁਤ ਜ਼ਿਆਦਾ ਮੇਰੀ ਕੰਡੀਸ਼ਨ ਖਰਾਬ ਆ, ਹੁਣ ਵੀ ਮੈਂ ਡਾਕਟਰ ਤੋਂ ਟ੍ਰੀਟਮੈਂਟ ਲੈ ਕੇ ਹੀ ਆਈ ਸੀਗੀ।
ਹੂੰ ਹੂੰ ਹੂੰ
ਤੇ ਫਿਰ ਮੇਰੀ ਸਿਸਟਰ ਛੋਟੀ ਨੇ ਹੀ ਮੈਨੂੰ ਦੱਸਿਆ ਕਿ ਕਹਿੰਦੇ ਕਿ ਚੱਲ ਥੋੜਾ ਮਾਈਂਡ ਫਰੈਸ਼ ਬੰਦੇ ਦਾ ਹੋ ਜਾਂਦਾ, ਇਕੱਲੀ ਬੈਠੀ ਰਹਿੰਦੀ ਆ, ਕਈ ਵਿਚਾਰਾਂ ਮਾਈਂਡ ਦੇ ਵਿੱਚ ਆਉਂਦੀਆਂ ਵਾ, ਤੇ ਇਹਦੇ ਨਾਲ ਬੈਟਰ ਆ ਕਿ ਤੂੰ ਥੋੜਾ ਸੋਸ਼ਲ ਮੀਡੀਆ ਯੂਜ਼ ਕਰਿਆ ਕਰ।
ਹੂੰ ਹੂੰ
ਥੋੜਾ ਥੋੜਾ ਯੂਜ਼ ਕਰਦੇ ਕਰਦੇ ਮੈਂ ਨਵੇਂ ਨਵੇਂ, ਪਹਿਲਾਂ ਮੈਨੂੰ ਸ਼ਾਇਦ ਸਟਾਰਟਿੰਗ ਦੇ ਜਿੰਨਾ ਵੀਡੀਓ ਦੇਖੇ ਹੋਣਗੇ, ਮੈਨੂੰ ਵੀਡੀਓ ਬਣਾਉਣੀ ਨਹੀਂ ਸੀਗੀ ਆਉਂਦੀ।
ਹੂੰ
ਚਲੋ ਹੌਲੀ ਹੌਲੀ ਇੰਨਾ ਕਿ ਮੈਨੂੰ ਪਬਲਿਕ ਨੇ ਪਿਆਰ ਦਿੱਤਾ, ਚਲੋ ਉਹਦੇ ਲਈ ਮੈਂ ਬਹੁਤ ਧੰਨਵਾਦੀ ਵੀ ਹਾਂ ਸਾਰਿਆਂ ਦੀ, ਕਿ ਮੇਰੇ ਕੁਝ ਦਿਨਾਂ ਦੇ ਵਿੱਚ ਦਸ ਕੇ ਫਾਲੋਅਰਸ ਹੋ ਗਏ।
ਹੂੰ ਹੂੰ
ਮੈਨੂੰ ਫਿਰ ਸਾਰੇ ਜਾਣੇ ਕਹਿੰਦੇ ਕਿ ਤੈਨੂੰ ਪਬਲਿਕ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਤੇ ਤੂੰ ਹੁਣ ਛੱਡੀ ਨਾ, ਚੱਕ ਦੇ ਕੰਮ।
ਹੂੰ
ਮੈਨੂੰ ਮੇਰੇ ਪੇਕੇ ਫੈਮਿਲੀ ਵੱਲੋਂ ਬਹੁਤ ਜ਼ਿਆਦਾ ਸਪੋਰਟ ਸੀਗੀ, ਮੇਰੇ ਛੋਟਾ ਭਰਾ, ਭੈਣ ਮੇਰੀ, ਫਾਦਰ ਸਾਹਿਬ ਵੱਲੋਂ ਫੁੱਲ ਸਪੋਰਟ ਸੀਗੀ, ਕਹਿੰਦੇ ਕਿ ਕੋਈ ਗੱਲ ਨਹੀਂ ਆ। ਬਸ ਇਹ ਆ ਕਿ ਮੇਰੇ ਫਾਦਰ ਸਾਹਿਬ ਨੇ ਮੈਨੂੰ ਇਹ ਚੀਜ਼ ਦੱਸੀ ਸੀਗੀ ਸ਼ੁਰੂ 'ਚ, ਕਹਿੰਦੇ ਕਿ ਤੇਰੀ ਚੁੰਨੀ ਠਾਹ ਨਹੀਂ ਹੋਣੀ ਚਾਹੀਦੀ, ਕੁਛ ਦਿਖਣਾ ਨਹੀਂ ਚਾਹੀਦਾ, ਕੋਈ ਮੈਨੂੰ ਇਹ ਨਾ ਆਖੇ ਕਿ ਸੱਤ ਮੀਟਰ ਪੱਗ ਬੰਨ ਕੇ ਫਿਰਦਾ, ਇਹਦੀ ਕੁੜੀ ਆਪਣਾ ਆਪ ਦਿਖਾਉਂਦੀ ਫਿਰਦੀ ਆ, ਇਹ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਬਾਕੀ ਤੂੰ ਆਪਣਾ ਮਨ ਪਰਚਾਵੇ ਲਈ ਵੀਡੀਓਜ਼ ਪਾ, ਸਾਨੂੰ ਕੋਈ ਚੱਕਰ ਨਹੀਂ ਆ।
ਹੂੰ
ਤੇ ਆਪਾਂ ਵੀ ਉਹੀ ਮੇਰੇ ਹਿਸਾਬ ਨਾਲ ਚਲੋ ਕੁੜੀਆਂ ਨੂੰ ਆਪਣੀ ਇੱਜ਼ਤ ਰੱਖਣੀ ਵੀ ਚਾਹੀਦੀ ਆ, ਕਿਉਂਕਿ ਇੱਕ ਕੁੜੀ ਦੀ ਇੱਜ਼ਤ ਜਿਹੜੀ ਆ ਕੱਪੜੇ ਪਾਇਆਂ ਚ ਹੁੰਦੀ, ਲਾਇਆਂ ਚ ਨਹੀਂ ਹੁੰਦੀ।
ਅੱਜ ਕੱਲ੍ਹ ਇੰਸਟਾਗ੍ਰਾਮ ਨੇ ਤਾਂ ਇਹ ਸਾ- ਇਹ ਕੁੜੀਆਂ ਬੈਠੀਆਂ ਜਿਹੜੀਆਂ ਕਰ ਰਹੀਆਂ ਤੇ ਉਹ ਤਾਂ ਸਮਾਂ ਕੱਪੜੇ ਲਾਹ ਲਾ ਕੇ ਨੰਗੇਜ ਨੂੰ ਕਰ ਰਹੀਆਂ, ਤੇ ਉਹਨਾਂ ਨੂੰ ਮੈਨੂੰ ਲੱਗਦਾ ਨਹੀਂ ਵੀ ਤੁਹਾਡੇ ਜਿੰਨੇ ਫਾਲੋਅਰ ਮਿਲਦੇ ਹੋਣੇ।
ਨਹੀਂ ਜੀ ਨਹੀਂ, ਇਹ ਬਿਲਕੁਲ ਗਲਤ ਆ, ਕਿਉਂਕਿ ਹੁਣ ਦੇਖੋ ਆਪਾਂ ਬਹੁਤ ਸਾਰੀਆਂ ਸਾਦੇ ਕੱਪੜਿਆਂ ਵਾਲੀਆਂ ਕੁੜੀਆਂ ਦੇਖਦੇ ਆ ਜਿਨ੍ਹਾਂ ਦੇ ਫਾਲੋਅਰਸ ਕਾਫੀ ਆ, ਕਿਉਂਕਿ ਮੇਰੇ ਹਿਸਾਬ ਨਾਲ ਜੇਕਰ ਫਾਲੋਅਰਸ ਲਾਈਕ ਜਿਹੜੇ ਆ ਇਹ ਤੇ ਆਮ ਸਾਨੂੰ ਮਿਲ ਜਾਣਗੇ, ਪੈਸੇ ਦੇ ਕੇ ਮਿਲ ਜਾਣਗੇ, ਪਰ ਇੱਜ਼ਤ ਜਿਹੜੀ ਆ ਨਾ ਉਹ ਨਹੀਂ ਕਮਾਈ ਜਾਂਦੀ।
ਹੂੰ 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 ਹੂੰ
ਮੇਰੇ ਹਿਸਾਬ ਨਾਲ ਇੱਜ਼ਤ ਜਿਹੜੀ ਆ ਉਹ ਲਾਈਕ ਫੋਲੋਵਰਾਂ ਨਾਲੋਂ ਕਿਤੇ ਉੱਪਰ ਹੁੰਦੀ ਆ।
ਹੂੰ ਜਦੋਂ ਇੰਸਟਾਗ੍ਰਾਮ ਤੇ ਆਉਂਦੇ ਹੋ, ਤੁਹਾਡੀ ਤਾਂ ਜ਼ਿੰਦਗੀ ਦੇ ਵਿੱਚ ਵੀ ਉਹੀ ਕੁਝ ਘਟ ਰਿਹਾ ਸੀਗਾ ਵੀ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਸੀ। ਇੰਸਟਾਗ੍ਰਾਮ ਤੇ ਆਉਣ ਤੋਂ ਬਾਅਦ ਫਿਰ ਸਭ ਤੋਂ ਵੱਡੀ ਮੁਸ਼ਕਲ ਆਉਂਦੀ ਹੈ ਨੈਗੇਟਿਵ ਕਮੈਂਟ, ਗਲਤ ਕਮੈਂਟ।
ਹਾਂਜੀ, ਤੇ
ਇਹ ਇਹਨਾਂ ਨਾਲ ਕਿਵੇਂ ਹੈਂਡਲ ਕੀਤਾ?
ਕਮੈਂਟਾਂ ਦਾ ਤੇ ਸਟਾਰਟਿੰਗ ਦੇ ਵਿੱਚ ਜਦੋਂ ਬੈਡ ਕਮੈਂਟਸ ਆਉਣ ਲੱਗੇ ਤੇ ਮੈਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ ਸੀਗਾ ਕਿ ਇਹ ਮੈਨੂੰ ਕੋਈ ਕਿਉਂ ਬੋਲ ਰਿਹਾ।
ਹੂੰ ਹੂੰ
ਸ਼ੁਰੂ ਸ਼ੁਰੂ ਦੇ ਵਿੱਚ ਤੇ ਬਹੁਤ ਜ਼ਿਆਦਾ ਬੁਰਾ ਲੱਗਦਾ ਸੀਗਾ ਨਾ।
ਹੂੰ
ਫਿਰ ਮੈਂ ਇੱਕ ਦੋ ਪਰਸਨਸ ਸੀਗੇ ਜਿਨ੍ਹਾਂ ਦਾ ਮੈਂ ਵੀਡੀਓ ਬਣਾ ਕੇ ਰਿਪਲਾਈ ਵੀ ਕੀਤਾ ਤੇ ਕੁਝ ਲਿਖਿਆ ਵੀ ਸੀਗਾ। ਮੈਂ ਬੋਲਿਆ ਸੀਗਾ ਕਿ ਬੈਡ ਕਮੈਂਟ ਕਰਕੇ ਕਿਉਂ ਆਪਣੀ ਔਕਾਤ ਦਿਖਾਉਣਾ ਹੈ, ਚੇਤਾ ਕਿਉਂ ਭੁੱਲਦਾ ਪੁੱਤ, ਤੈਨੂੰ ਵੀ ਇੱਕ ਔਰਤ ਨੇ ਜੰਮਿਆ, ਕਿ ਉਹਨੂੰ ਵੀ ਇੰਝ ਹੀ ਆਖ ਕੇ ਬੁਲਾਉਣਾ ਹੈ।
ਹੂੰ ਹੂੰ
ਕਿਉਂਕਿ ਮੇਰੇ ਹਿਸਾਬ ਨਾਲ ਭੈਣ ਹੋ ਸਕਦਾ ਕਿਸੇ ਦੀ ਨਾ ਹੋਵੇ, ਬਟ ਇੱਕ ਮਾਂ ਜਿਹੜੀ ਆ ਉਹ ਹਰ ਕਿਸੇ ਦੀ ਹੈ ਹੀ ਆ।
ਹੂੰ ਹੂੰ
ਕੋਈ ਵੀ ਪਰਸਨ, ਜੈਂਟਸ ਪਰਸਨ ਲਾ ਲਓ, ਉਹ ਕਿਉਂ ਭੁੱਲ ਜਾਂਦੇ ਆ ਕਿ ਸਾਨੂੰ ਕਿ ਲੇਡੀਜ਼ ਨੇ ਹੀ ਜੰਮਿਆ, ਸਾਡੀ ਮਾਂ ਵੀ ਉਹੀ ਲੇਡੀਜ਼ ਆ ਇੱਕ, ਤੇ ਆਪਾਂ ਕਿਉਂ ਗਲਤ ਬੋਲ ਰਹੇ ਆ।
ਹੂੰ ਹੂੰ
ਕਈ ਪਰਸਨਸ, ਕਈ ਮੁੰਡੇ ਜਿਹੜੇ ਆ ਕੁੜੀਆਂ ਦੀ ਬਾਡੀ ਨੂੰ ਲੈ ਕੇ ਹਨਾ ਬੜਾ ਬੈਡ ਕਮੈਂਟ ਕਰਦੇ ਆ, ਪਰ ਉਹ ਇਹ ਭੁੱਲ ਜਾਂਦੇ ਆ ਕਿ ਸਾਡੀ ਮਾਂ ਜਾਂ ਭੈਣ ਦਾ ਵੀ ਉਹੀ ਸਰੀਰ, ਉਹਨੂੰ ਵੀ ਉਹੀ ਕੁਛ ਲੱਗਿਆ ਹੋਇਆ, ਆਪਾਂ ਕਿਉਂ ਬੈਡ ਕਮੈਂਟ ਕਰ ਰਹੇ ਆ।
ਹੂੰ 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 ਹੂੰ
ਅਸਲ ਦੇ ਵਿੱਚ ਉਹ ਆਪਣੀ ਔਕਾਤ ਦਿਖਾਉਂਦੇ ਆ, ਕਿਉਂਕਿ ਇੱਕ ਚੰਗੇ ਘਰ ਦਾ ਪੁੱਤ ਜਿਹੜਾ ਨਾ, ਇੱਕ ਚੰਗੀ ਮਾਂ ਦਾ ਬੱਚਾ, ਉਹ ਕਦੀ ਕਿਸੇ ਵੀ ਕੁੜੀ ਨੂੰ ਜਿਹੜਾ ਡਿਸਰਿਸਪੈਕਟ ਨਹੀਂ ਕਰੂਗਾ, ਉਹਦੀ ਬਾਡੀ ਨੂੰ ਲੈ ਕੇ ਗਲਤ ਕਮੈਂਟ ਨਹੀਂ ਕਰੂਗਾ, ਚਾਹੇ ਸੋਸ਼ਲ ਮੀਡੀਆ ਤੇ ਹੋਵੇ ਚਾਹੇ ਰੀਅਲ ਲਾਈਫ ਦੇ ਵਿੱਚ ਹੋਵੇ।
ਹੂੰ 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 ਬਿਲਕੁਲ, ਜਿਹਦੀ ਪਰਵਰਿਸ਼ ਚੰਗੀ ਹੈ ਤਾਂ ਉਹ ਆਪਣੇ ਆਪ ਦਿਖ ਜਾਂਦੀ ਹੈ ਕਿ ਉਹ ਆਪਦੇ ਸਭ ਤੋਂ ਪਰਵਰਿਸ਼ ਦਾ ਪਤਾ ਕੀ ਲੱਗਦਾ ਵੀ ਔਰਤ ਦੀ ਕੌਣ ਇੱਜ਼ਤ ਕਰਦਾ, ਕਿਉਂਕਿ ਸਾਡੇ ਤਾਂ ਹਨਾ ਗੁਰੂਆਂ ਨੇ ਕਿਹਾ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਹਨਾ, ਉਹ ਇਹ ਪਤਾ ਨਹੀਂ ਉਹ ਸਾਡੀ ਸੋਚ ਚੋਂ ਕਿਉਂ ਖਤਮ ਹੁੰਦਾ ਜਾ ਰਿਹਾ।
ਬਿਲਕੁਲ। ਜਿੱਤ ਜਮੇ ਰਾਜਾਨ। ਪਹਿਲੀ ਗੱਲ ਤੇ ਕਿ ਮੈਂ ਇੱਥੇ ਸਭ ਤੋਂ ਮੇਨ ਚੀਜ਼ ਕਹੂੰਗੀ ਕਿ ਮਾਵਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ।
ਹੂੰ
ਜਿਹੜੀਆਂ ਉਹ ਇੱਕ ਪਿੱਛੇ ਜੇ ਦੇਖਿਆ ਨਾ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਲੋਰੀਆਂ ਮੋਬਾਈਲ ਤੋਂ ਸੁਣਾਉਣ ਵਾਲੀਆਂ, ਸੂਰਮੇ ਕਿੱਥੋਂ ਜੰਮਣਗੀਆਂ, ਉਹੀ ਚੀਜ਼ ਆ ਕਿ ਅੱਜ ਕੱਲ ਮਾਵਾਂ ਨੂੰ ਹੀ ਕੁਝ ਪਤਾ ਨਹੀਂ ਹੈ, ਨੌਲੇਜ ਨਹੀਂ ਹੈ।
ਹੂੰ ਹੂੰ ਹੂੰ
ਉਹ ਸਿੱਖ ਇਤਿਹਾਸ ਦੇ ਨਾਲ ਜੁੜਦੀਆਂ ਹੀ ਨਹੀਂ ਆ, ਪੜ੍ਹਦੀਆਂ ਨਹੀਂ ਆ, ਸੁਣਦੀਆਂ ਨਹੀਂ ਆ, ਤੇ ਉਹ ਆਪਣੇ ਬੱਚਿਆਂ ਨੂੰ ਕਿੱਥੋਂ ਦੱਸਣਗੀਆਂ।
ਹੂੰ ਹੂੰ
ਤੇ ਜਦੋਂ ਆਪਾਂ ਸਿੱਖ ਇਤਿਹਾਸ ਤੋਂ ਵਿਛੜ ਜਾਂਦੇ ਆ ਤੇ ਲਾਜ਼ਮੀ ਸੀ ਗੱਲ ਆ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ। ਇਹ ਤੇ ਸਾਨੂੰ ਪਤਾ ਨਾ ਕਿ ਗੁਰੂ ਸਾਹਿਬ ਨੇ ਕਿਹਾ ਹੈ ਕਿ ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ।
ਹੂੰ ਹੂੰ
ਤੇ ਜੇਕਰ ਆਪਾਂ ਆਪਣੇ ਬੱਚਿਆਂ ਨੂੰ ਇਹ ਦੱਸਾਂਗੇ ਨਹੀਂ, ਮੈਂ ਆਪਣੇ ਬੇਟੇ ਨੂੰ ਨਹੀਂ ਦੱਸੂੰਗੀ, ਲਾਜ਼ਮੀ ਜੀ ਗੱਲ ਆ ਕਿ ਉਹਦੀ ਸੋਚ ਦੂਜੇ ਪਾਸੇ ਹੀ ਜਾਣੀ ਆ, ਉਹਨੇ ਦੇਖਣਾ ਹੀ ਨਹੀਂ ਆ। ਇਹ ਮਾਵਾਂ ਦਾ ਫਰਜ਼ ਬਣਦਾ ਕਿ ਉਹ ਪਹਿਲਾਂ ਆਪਣੇ ਬੱਚੇ ਨੂੰ ਸਮਝਾਉਣ ਕਿ ਜੇਕਰ ਤੂੰ ਕਿਸੇ ਵੱਲ ਗਲਤ ਨਿਗਾਹ ਨਾਲ ਦੇਖ ਰਿਹਾ ਤੇ ਤੇਰੀ ਭੈਣ ਵੱਲ ਵੀ ਕਿਸੇ ਨੇ ਦੇਖਣਾ, ਤੇਰੀ ਮਾਂ ਵੱਲ ਵੀ ਕਿਸੇ ਨੇ ਦੇਖਣਾ।
ਹੂੰ ਹੂੰ ਬਿਲਕੁਲ ਬਿਲਕੁਲ।
ਭੈਣ ਜੀ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
My pleasure always, thank you ਜੀ।
ਕਿਵੇਂ ਲੱਗੀ ਤੁਹਾਨੂੰ ਭੈਣ ਦੀ ਸੰਘਰਸ਼ ਦੀ ਕਹਾਣੀ? ਕਿਵੇਂ ਲੱਗੀ ਤੁਹਾਨੂੰ ਇਸ ਔਰਤ ਦੀ ਕਹਾਣੀ ਕਿ ਜਿਸਨੇ ਆਪਦੇ ਘਰ ਵਾਲੇ ਨੂੰ ਚੁਣਿਆ, ਪੈਸੇ ਨੂੰ ਨਹੀਂ ਚੁਣਿਆ, ਜਾਇਦਾਦ ਨੂੰ ਨਹੀਂ ਚੁਣਿਆ, ਤੇ ਉਹੀ ਜਾਇਦਾਦ ਬਣਾ ਕੇ ਰੱਖ ਲਈ, ਉਹੀ ਜਾਇਦਾਦ ਫਿਰ ਤੋਂ ਆਪਦੇ ਕੋਲੇ ਆ ਗਈ। ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।